Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਈਸ ਦੀਆਂ ਇੱਕ ਵੀਡੀਓਜ਼ ਚਰਚਾ ਦੇ ਵਿੱਚ ਨੇ, ਇਹ ਕੀ ਮਾਮਲਾ ਤੇ ਕੀ ਚਰਚਾ ਹੋ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਟਾਈਲਨੋਲ ਬਣਾਉਣ ਵਾਲੀ ਕੰਪਨੀ ਦੇ ਉੱਤੇ ਕੇਸ ਕੀਤਾ ਗਿਆ। ਤੀਜੀ ਗੱਲਬਾਤ, ਜੱਜਾਂ ਦੁਆਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਦਾ ਮਾਮਲਾ ਸਾਹਮਣੇ ਆਇਆ। ਤੇ ਚੌਥੀ ਗੱਲਬਾਤ, ਫਰੈਜ਼ਨੋ ਦੇ ਵਿੱਚ ਇੱਕ ਪਸ਼ੂ, ਜਿਹੜੇ ਮਰੇ ਪਸ਼ੂ ਸੀ, ਉਹਨਾਂ ਦਾ ਮਾਮਲਾ ਸਾਹਮਣੇ ਆ। ਇੱਕ ਏਅਰ ਟ੍ਰੈਫਿਕ ਕੰਟਰੋਲਰਾਂ ਦੀ ਤਨਖਾਹ ਨਾ ਮਿਲਣ ਕਰਕੇ ਵੱਡੀ ਚਿੰਤਾ ਹੈ ਤੇ ਇੱਥੇ ਸੀਟੈਕ ਏਅਰਪੋਰਟ ਸਿਆਟਲ ਦੇ ਵਿੱਚ ਜਿਹੜੇ ਯੂਨੀਅਨ ਵਾਲੇ ਨੇ, ਉਹ ਲੋਕਾਂ ਨੂੰ ਫਲਾਇਰ ਵੰਡ ਕੇ ਦੱਸ ਰਹੇ ਆ ਕਿ ਸਾਡਾ ਮਸਲਾ ਕੀ ਆ। ਸਭ ਤੋਂ ਪਹਿਲੀ ਗੱਲਬਾਤ ਆਈਸ ਦੀਆਂ ਵੀਡੀਓਜ਼ ਬਾਰੇ। ਆਈਸ ਬਾਰੇ ਆਪਾਂ ਲਗਭਗ ਰੋਜ਼ ਹੀ ਗੱਲਬਾਤ ਕਰਦੇ ਹਾਂ। ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਇਹ ਜਿਹੜਾ Department of Homeland and Security ਹੈ, ਇਹਨਾਂ ਨੇ ਕੁਝ ਵੀਡੀਓ ਪੋਸਟ ਕੀਤੀਆਂ ਆਨਲਾਈਨ। ਉਹਨਾਂ ਵੀਡੀਓ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਅਫਸਰ ਨੇ, ਉਹ ਲੋਕਾਂ ਨੂੰ ਗ੍ਰਿਫਤਾਰ ਕਰਕੇ ਡਿਪੋਰਟ ਕਰ ਰਹੇ ਆ ਵਾਸ਼ਿੰਗਟਨ ਡੀਸੀ ਦੇ ਵਿੱਚ। ਵਾਸ਼ਿੰਗਟਨ ਡੀਸੀ ਤੁਹਾਨੂੰ ਪਤਾ ਵੀ ਉਹ ਸ਼ਹਿਰ ਜਿੱਥੇ ਸਭ ਤੋਂ ਪਹਿਲਾਂ ਨੈਸ਼ਨਲ ਗਾਰਡ ਰਾਸ਼ਟਰਪਤੀ ਟਰੰਪ ਨੇ ਲਾਏ ਸੀ, ਵੀ ਕਿਉਂਕਿ ਇੱਥੇ ਲਾਅ ਐਂਡ ਆਰਡਰ ਠੀਕ ਨਹੀਂ ਆ, ਕ੍ਰਾਈਮ ਦੀ ਹਾਲਤ ਮਾੜੀ ਆ, ਇਸ ਕਰਕੇ ਇੱਥੇ ਲਾਉਣੇ ਪੈਣਗੇ। ਉਹਦੇ ਉੱਥੋਂ ਦੀਆਂ ਵੀਡੀਓ ਪੋਸਟ ਕੀਤੀਆਂ ਜਾ ਰਹੀਆਂ। ਹੁਣ ਜਿਹੜੇ ਲੋਕ ਕੁਛ ਹੈਗੇ ਜਿਹੜੇ ਉਲਟਾ ਟਰੰਪ ਪ੍ਰਸ਼ਾਸਨ ਦੇ ਜਾਂ ਇਹਨਾਂ ਪਾਲਿਸੀਜ਼ ਦੇ, ਉਹ ਇਹ ਕਹਿ ਰਹੇ ਆ ਕਿ ਜਿਹੜੀਆਂ ਇਹ ਵੀਡੀਓ ਨੇ ਜਾਂ ਜਿਹੜੇ ਵੀਡੀਓ ਕਲਿੱਪ ਨੇ, ਇਹ ਵਾਸ਼ਿੰਗਟਨ ਡੀਸੀ ਦੇ ਹੈ ਹੀ ਨਹੀਂ। ਅਸਲ ਦੇ ਵਿੱਚ ਇਹ ਕਈ ਮਹੀਨੇ ਪਹਿਲਾਂ ਦੀਆਂ ਵੀਡੀਓਜ਼ ਆ, ਉਹ ਵੀ ਕਿਸੇ ਹੋਰ ਥਾਂ ਦੀਆਂ, ਕੁਝ ਲਾਸ ਏਂਜਲਸ ਦੀਆਂ ਆ, ਕੁਝ ਜਿਹੜੀਆਂ ਮਾਸਾਚੂਸੀ ਦੀਆਂ ਆ ਤੇ ਕਈ ਹੋਰ ਸ਼ਹਿਰਾਂ ਦੀਆਂ ਆ। ਉਹਨਾਂ ਵੀਡੀਓਜ਼ ਨੂੰ ਚੱਕ ਕੇ ਇਹ ਕਹਿ ਕੇ ਪੋਸਟ ਕੀਤਾ ਜਾ ਰਿਹਾ ਵੀ ਦੇਖੋ, ਵਾਸ਼ਿੰਗਟਨ ਡੀਸੀ ਦੇ ਵਿੱਚ ਅਸੀਂ ਇੰਨੇ ਬੰਦੇ ਫੜ ਕੇ ਡਿਪੋਰਟ ਕਰ ਰਹੇ ਹਾਂ। ਇਹ ਜਿਹੜੀਆਂ ਵੀਡੀਓ ਨੇ ਮਿਸਲੀਡ ਕਰ ਰਹੀਆਂ। ਮਤਲਬ ਇੱਕ ਨਿਊਜ਼ ਗਰੁੱਪ ਨੇ ਇਹਨਾਂ ਨੂੰ ਚੈੱਕ ਕੀਤਾ ਕਿ ਜਿਹੜੀਆਂ ਵੀਡੀਓ ਟਰੰਪ ਐਡਮਿਨਿਸਟ੍ਰੇਸ਼ਨ ਉੱਥੇ ਪਾ ਰਹੇ ਆ, ਅਸਲ ਦੇ ਵਿੱਚ ਇਹ ਮਿਕਸਡ ਜਿਹੀ ਫੁਟੇਜ ਆ, ਮਤਲਬ ਕੋਈ ਕਿਤੇ ਦੀ ਆ, ਕੋਈ ਕਿਤੇ ਦੀ ਆ। ਆਮ ਹੀ ਹੋ ਜਾਂਦਾ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਦੇਖੋ ਕਿ ਆਮ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਵੀਡੀਓ ਕਿਤੇ ਦੀ ਹੁੰਦੀ ਆ, ਕਿਤੇ ਦੀ ਕਹਿ ਕੇ ਪਾ ਦਿੱਤੀ ਜਾਂਦੀ। ਕਈ ਵਾਰੀ ਕਿਤੇ ਹੜ੍ਹ ਆਏ ਹੁੰਦੇ, ਭੁਚਾਲ ਆਏ ਹੁੰਦੇ, ਪੁਰਾਣੀਆਂ ਵੀਡੀਓ ਚੱਲੀ ਜਾਂਦੀਆਂ, ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਹੁਣ ਹੋ ਗਿਆ। ਪਰ ਇਹ ਜਿਹੜਾ ਅਮਰੀਕਾ ਦੇ ਇਸ ਵਿਭਾਗ ਵੱਲੋਂ ਪਾਈਆਂ ਜਾਣੀਆਂ, ਇਹਦੇ ਉੱਤੇ ਉਹਨਾਂ ਨੂੰ ਇਤਰਾਜ਼ ਆ ਕਿ ਹੋਰ ਕੋਈ ਕਰੇ ਤਾਂ ਕਰੇ, ਤੁਸੀਂ ਕਿਉਂ ਕਰੋ? ਐਕਸਪਲੇਨੇਸ਼ਨ ਉਹਦੀ ਕਲੀਅਰ ਕੋਈ ਨਹੀਂ ਹੈ। ਜਦੋਂ DHS ਨੂੰ ਇਹ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਕਹਿੰਦੇ ਇਹ ਨਾ ਹੋਇਆ ਹੋਊਗਾ ਇੱਦਾਂ। ਇਹਦਾ ਮਤਲਬ ਇਹ ਆ ਕਿ ਉਹ ਕਹਿੰਦੇ ਰੋਂਗ ਕਲਿੱਪ ਪੈ ਗਏ ਹੋਣਗੇ, ਪਰ ਇਹ ਇੱਕ ਛੋਟੀ ਜਿਹੀ ਗਲਤੀ ਆ। 400 ਤੋਂ ਜ਼ਿਆਦਾ ਵੀਡੀਓ ਕਹਿੰਦੇ ਅਸੀਂ ਇਸ ਸਾਲ ਦੇ ਵਿੱਚ ਪਾਈਆਂ, ਤੇ ਜੇ 400 ਤੋਂ ਜ਼ਿਆਦਾ ਵੀਡੀਓ ਦੇ ਵਿੱਚੋਂ ਕੋਈ ਦੋ ਚਾਰ ਇੱਧਰ ਉੱਧਰ ਦੇ ਕਲਿੱਪ ਪੈ ਵੀ ਗਏ ਹੋ ਸਕਦੇ ਆ, ਤਾਂ ਇਹਨੂੰ ਅਸੀਂ ਮਤਲਬ ਇਹਨੂੰ ਮੁਨਕਰ ਨਹੀਂ ਇਸ ਗੱਲ ਤੋਂ, ਪਰ ਅਸਲ ਦੇ ਵਿੱਚ ਸਾਡੀਆਂ ਬਹੁਤੀਆਂ ਵੀਡੀਓ ਜਿਹੜੀਆਂ ਸਾਰੀਆਂ ਸਹੀ ਨੇ। ਪਰ ਹੁਣ ਇਹ ਕਿੰਨੇ ਪੈ ਗਏ, ਕਿਹੜੇ ਕਲਿੱਪ ਨਕਲੀ ਆ, ਕਿਹੜੇ ਦੂਜੀਆਂ ਥਾਵਾਂ ਦੇ ਆ, ਇੱਕ ਤੇ ਚਲੋ ਅਖਬਾਰ ਨੇ ਲੱਭ ਕੇ ਕਹਿ ਦਿੱਤਾ ਇਹਨਾਂ ਨੂੰ, ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਨੂੰ ਉਹਨਾਂ ਦੇ ਧਿਆਨ 'ਚ ਗੱਲ ਲਿਆਤੀ, ਉਹਨਾਂ ਨੇ ਮੰਨ ਗਏ। ਹੁਣ ਉਹਨਾਂ ਨੂੰ ਜੇ ਫੋਰੈਂਸਿਕ ਤੌਰ ਦੇ ਉੱਤੇ ਚੈੱਕ ਕੀਤਾ ਜਾਵੇ ਫੇਰ ਉਹ ਕਿੰਨੀਆਂ ਨਿਕਲਦੀਆਂ। ਵਾਈਟ ਹਾਊਸ ਦਾ ਜਿਹੜਾ ਰਿਸਪੌਂਸ ਆ ਇਸ ਮਾਮਲੇ ਦੇ ਉੱਤੇ, ਉਹ ਕਹਿੰਦੇ ਕਿ ਉਹਨਾਂ ਨੇ ਹਾਲਾਂਕਿ ਜਿਹੜਾ ਐਰਰ ਸੀਗਾ ਉਹਨੂੰ ਠੀਕ ਨਹੀਂ ਕੀਤਾ। ਉਹ ਕਹਿੰਦੇ ਅਸੀਂ ਤਾਂ ਜਿਹੜਾ ਅੰਗੇਜਿੰਗ ਕੰਟੈਂਟ ਆ ਉਹ ਪੋਸਟ ਕਰਾਂਗੇ ਜਿਹਦੇ ਨਾਲ ਲੋਕ ਜੁੜਦੇ ਆ। ਇਹਦੇ ਰਾਸ਼ਟਰਪਤੀ ਟਰੰਪ ਦੇ ਏਜੰਡੇ ਨੂੰ ਪ੍ਰਮੋਟ ਕਰਨ ਦੇ ਲਈ, ਜਿਹੜੀ ਸਾਡੀ ਪਾਲਿਸੀ ਆ ਅਮਰੀਕਾ ਫਸਟ ਦੀ, ਉਹਨੂੰ ਪ੍ਰਮੋਟ ਕਰਨ ਦੇ ਲਈ। ਅੱਛਾ, ਕਈ ਵੀਡੀਓ ਉਹਨਾਂ ਨੇ ਜਰਨਲਿਸਟਾਂ ਦੀਆਂ ਯੂਜ਼ ਕੀਤੀਆਂ, ਕੁਛ ਵੀਡੀਓ ਫੁਟੇਜ ਆ ਉਹ ਜਿਹੜਾ ਜਰਨਲਿਸਟ ਆ, ਜਿਹੜਾ ਇਹ ਸੋਸ਼ਲ ਮੀਡੀਆ ਹੈ ਨਾ, ਇਹਦੇ ਉੱਤੇ ਜਿਹੜੀ ਵੀ ਚੀਜ਼ ਪੈਂਦੀ, ਚਾਹੇ ਉਹ ਫੋਟੋ ਆ, ਚਾਹੇ ਕੋਈ ਉਹ ਜਿਹੜੀ ਵੀਡੀਓ ਆ, ਉਹ ਤੁਹਾਡੀ ਆਪਣੀ ਪੈ ਸਕਦੀ, ਕਿਸੇ ਦੀ ਨਹੀਂ ਤੁਸੀਂ ਪਾ ਸਕਦੇ। ਸ਼ੇਅਰ ਤਾਂ ਕਰ ਸਕਦੇ ਤੁਸੀਂ ਕਿਸੇ ਦੀ ਵੀਡੀਓ, ਪਰ ਕਿਸੇ ਹੋਰ ਵਿਅਕਤੀ ਦੀ ਵੀਡੀਓ, ਤੁਸੀਂ ਕੋਈ ਵੀਡੀਓ ਬਣਾ ਲਈ ਆਪਣੇ ਫੋਨ ਦੇ ਉੱਤੇ ਤੇ ਉਹ ਤੁਹਾਡੀ ਵੀਡੀਓ ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਬੰਦਾ ਹੋਰ ਸੋਸ਼ਲ ਮੀਡੀਆ ਦੇ ਉੱਤੇ ਪਾ ਨਹੀਂ ਸਕਦਾ। ਤੁਸੀਂ ਕਹਿ ਸਕਦੇ ਮੇਰੀ ਵੀਡੀਓ ਆ। ਐਸੇ ਤਰ੍ਹਾਂ ਜਿਹੜੇ ਜਰਨਲਿਸਟ ਹੁੰਦੇ ਨੇ, ਜਿਹੜੇ ਪੱਤਰਕਾਰ ਨੇ, ਉਹ ਆਪਣਾ ਆਪਣਾ ਕੰਟੈਂਟ ਹੁੰਦਾ, ਈਵਨ ਫੋਟੋ ਉਹਨਾਂ ਕੋਲੇ ਆਪਣੀ ਹੁੰਦੀ ਆ ਵੀ ਜੇ ਟਰੰਪ ਦੀ ਫੋਟੋ ਖਿੱਚਣੀ ਆ ਜਾਂ ਕਿਸੇ ਦੀ, ਉਹਨਾਂ ਨੇ ਆਪ ਖਿੱਚਣੀ ਆ ਤੇ ਉਹਨੂੰ ਹੀ ਬਾਅਦ ਦੇ ਵਿੱਚ ਅਖਬਾਰ ਚ ਲਾਉਣਾ, ਕਿਤਿਓਂ ਚੱਕ ਕੇ ਨਹੀਂ ਲਾ ਸਕਦੇ। ਇਸੇ ਤਰ੍ਹਾਂ ਹੀ ਜਰਨਲਿਸਟ ਦੇ ਜਿਹੜੇ ਕਲਿੱਪ, ਵੀਡੀਓ ਕਲਿੱਪ ਨੇ, ਉਹਨਾਂ ਦੇ ਆਪਣੇ ਨੇ, ਤੇ ਉਹ ਬਿਨਾਂ ਉਹਨਾਂ ਨੂੰ ਜੇ ਤੁਸੀਂ ਪਾਉਣਾ ਉਹ ਤੋਂ ਪਰਮਿਸ਼ਨ ਲੈਣੀ ਪਊਗੀ ਜਾਂ ਉਹਨੂੰ ਕ੍ਰੈਡਿਟ ਦੇਣਾ ਪਊਗਾ, ਉੱਥੇ ਲਿਖਣਾ ਪਊਗਾ ਵੀ ਇਹ ਵੀਡੀਓ ਫਲਾਣੇ ਫਲਾਣੇ ਪੱਤਰਕਾਰ ਨੇ ਇਸ ਥਾਂ ਦੇ ਉੱਤੇ ਬਣਾਈ ਆ ਤੇ ਇਹਦੀ ਵੀਡੀਓ ਅਸੀਂ ਇਹਨੂੰ ਵਰਤ ਰਹੇ ਹਾਂ। ਨਾ ਤੇ ਉਹਨਾਂ ਨੂੰ ਪੁੱਛਿਆ ਤੇ ਨਾ ਉਹਨਾਂ ਨੂੰ ਦੱਸਿਆ, ਨਾ ਉਹਨਾਂ ਨੂੰ ਮਤਲਬ ਆਗਿਆ ਲਈ ਤੇ ਨਾ ਉਹਨਾਂ ਨੂੰ ਕ੍ਰੈਡਿਟ ਦਿੱਤਾ। ਹੁਣ ਜਿਹੜੇ ਇਹ ਆਲਟਰਡ ਵਿਜ਼ੂਅਲਸ ਨੇ, ਇੱਕ ਕੇਸ ਦੇ ਵਿੱਚ ਜਿਹੜੀ ਆਈਸ ਆ, ICE Department of Homeland Security ਦਾ ਇੱਕ ਪਾਰਟ ਆ, ਉਹਨਾਂ ਦਾ ਹਿੱਸਾ ਆ। ਉਹਨਾਂ ਨੇ ਇੱਕ ਔਰਤ ਦੀ ਜਿਹੜੀ ਉਹਨੂੰ ਏਜੰਟ ਦਾ ਧੰਨਵਾਦ ਕਰਦਿਆਂ ਦੀ ਤਸਵੀਰ ਪਾਈ ਆ, ਪਰ ਇਹ ਪਤਾ ਇਹ ਲੱਗਿਆ ਕਿ ਇਹ ਐਡਿਟ ਕੀਤਾ ਗਿਆ ਸੀ ਤੇ ਜਿਹੜਾ ਮੈਸੇਜ ਥੱਲੇ ਇੱਕ ਬਹੁਤ ਗਲਤ ਲਿਖਿਆ ਗਿਆ ਸੀ, ਉਹ ਰੂਡ ਮੈਸੇਜ ਜਿਹੜਾ ਥੱਲੇ ਲਿਖਿਆ ਸੀ ਉਹ ਹੋਰ ਸੀ, ਤੇ ਸਿਰਫ ਉਹਨਾਂ ਉਹਨਾਂ ਹਿੱਸੇ ਹੀ ਪਾ ਦਿੱਤਾ ਜਿੰਨਾ ਜਿੰਨਾ ਉਹਨਾਂ ਦੇ ਕੰਮ ਦਾ ਸੀਗਾ। ਸੋ ਇਹ ਇੱਕ ਖਾਸ ਕਿਸਮ ਦਾ ਜਿਹੜਾ ਕੰਟੈਂਟ ਆ ਪੈ ਰਿਹਾ, ਉਹਦੇ ਤੋਂ ਉਹ ਇਨਕਾਰ ਨਹੀਂ ਹੋ ਰਿਹਾ। ਉਹ ਕਹਿੰਦੇ ਹੋ ਸਕਦਾ ਕਿਤੇ ਕੁਝ ਗਲਤੀ ਹੋ ਗਈ ਹੋਵੇ, ਪਰ ਲੋਕਾਂ ਦਾ ਕੰਸਰਨ ਜਾਂ ਜਿਹੜੇ ਨਿਊਜ਼ ਏਜੰਸੀਆਂ ਉਹਨਾਂ ਦਾ ਕੰਸਰਨ ਇਹ ਆ ਵੀ ਇਹਦਾ ਪਤਾ ਕਿੱਦਾਂ ਲੱਗੇ ਵੀ ਜੇ ਤੁਸੀਂ ਵੀ ਇਹ ਮੰਨ ਰਹੇ ਕਿ ਗਲਤ ਵੀਡੀਓ ਪੈਂਦੀਆਂ ਆ, ਲੋਕ ਇਸ ਗੱਲ ਤੇ ਯਕੀਨ ਕਰਨ।
ਅਗਲੀ ਗੱਲਬਾਤ ਟੈਕਸਸ ਦੇ ਅਟਾਰਨੀ ਜਨਰਲ ਨੇ can Paxton. Can Paxton ਨੇ ਟਾਇਲਨੋਲ ਬਣਾਉਣ ਵਾਲੀਆਂ ਦੋ ਕੰਪਨੀਆਂ ਨੂੰ ਸੂ ਕੀਤਾ। ਇੱਕ ਕੈਨਵਿਊ, ਬੇਸਿਕਲੀ ਟਾਇਲਨੋਲ ਜਿਹੜੀ ਆਪਾਂ ਬੁਖਾਰ ਤੋਂ ਦਵਾਈ ਲੈਂਦੇ ਇਹ ਬਣਾਉਂਦੀ ਆ, ਦੂਜੀ ਜੌਨਸਨ ਐਂਡ ਜੌਨਸਨ ਆ। ਇਹਨਾਂ ਦੋਹਾਂ ਦੀ ਕੋਈ ਸਾਂਝ ਜਾਂ ਭਾਈਵਾਲੀ ਆ, ਜਿਹਦੇ ਕਰਕੇ ਇਹ ਜਿਹੜੀ ਇਹ ਦਵਾਈ ਹੈ ਟਾਇਲਨੋਲ, ਉਹਨੂੰ ਬਣਾਉਂਦੇ ਆ। ਰੀਜ਼ਨ ਕੀ ਆ? ਰੀਜ਼ਨ ਇਹਦਾ ਲਾਸੂਟ ਆ। ਪੈਕਸਟਨ ਨੇ ਇਹਦਾ ਲਾਸੂਟ ਦਾ ਰੀਜ਼ਨ ਜਿਹੜਾ ਪੈਕਸਟਨ ਨੇ ਦੱਸਿਆ ਆ, ਉਹ ਇਹ ਦੱਸਿਆ ਕਿ ਇਹ ਕੰਪਨੀਆਂ ਨੇ ਜਿਹੜੀ ਜਾਣਕਾਰੀ ਟਾਇਲਨੋਲ ਦੇ ਉੱਤੇ ਦੇਣੀ ਸੀ, ਉਹ ਜਾਣਕਾਰੀ ਕਿਹੜੀ ਸੀ ਕਿ ਟਾਇਲਨੋਲ ਜੇ ਕੋਈ ਗਰਭਵਤੀ ਔਰਤ ਲੈ ਲਵੇ, ਉਹਦੇ ਬੱਚੇ ਦਾ ਮਾਨਸਿਕ ਸੰਤੁਲਨ ਵਿਗੜ ਸਕਦਾ, ਉਹਦਾ ਬੱਚਾ ਐਬਨੋਰਮਲ ਹੋ ਸਕਦਾ, ਉਹਨੂੰ ਔਟਿਜ਼ਮ ਹੋ ਸਕਦਾ, ਉਹਨੂੰ ADHD ਹੋ ਸਕਦੀ, ਉਹਨੂੰ ਕੁਝ ਹੋਰ ਵੀ ਹੋ ਸਕਦਾ। ਹੁੰਦਾ ਨਹੀਂ ਇਹ। ਇਹਦੇ ਬਾਰੇ ਹੁਣ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਪਿਛਲੇ ਲੰਬੇ ਸਮੇਂ ਤੋਂ। ਇੱਕ ਧਿਰ ਕਹਿੰਦੀ ਆ, ਰਾਸ਼ਟਰਪਤੀ ਟਰੰਪ ਨੇ ਇਹ ਅਨਾਉਂਸਮੈਂਟ ਕੀਤੀ ਵੀ ਜਿਹੜੀ ਟਾਇਲਨੋਲ ਆ, ਔਟਿਜ਼ਮ ਦਾ ਇਹਦੇ ਨਾਲ ਸਿੱਧਾ ਸੰਬੰਧ ਆ। ਜਿਹੜਾ ਬੱਚਾ ਕਈ ਵਾਰੀ ਨਾਰਮਲ ਨਹੀਂ ਹੁੰਦਾ, ਬਾਰ-ਬਾਰ ਕੋਈ ਸ਼ਬਦ ਬੋਲੀ ਜਾਂਦਾ, ਬਾਰ-ਬਾਰ ਇੱਕੋ ਹੀ ਕੰਮ ਕਰੀ ਜਾਂਦਾ, ਜਿਹੜਾ ਮਾਨਸਿਕ ਰੂਪ ਦੇ ਵਿੱਚ ਜਿਹੜਾ ਠੀਕ ਨਹੀਂ ਹੁੰਦਾ, ਉਹ ਅਮਰੀਕਾ ਦੇ ਵਿੱਚ ਬੱਚੇ ਬਹੁਤ ਪੈਦਾ ਹੋ ਰਹੇ, ਬਹੁਤ ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਪਿਛਲੇ ਸਮੇਂ ਦੇ ਵਿੱਚ। ਕਈ ਜਿਹੜੇ ਡਾਟੇ ਨੇ ਉਹ ਸੱਚਮੁੱਚ ਬਹੁਤ ਹੈਰਾਨ, ਸਟਿਲ ਬਰਥ ਸਭ ਤੋਂ ਵੱਧ ਅਮਰੀਕਾ ਦੇ ਵਿੱਚ ਇਸ ਵੇਲੇ ਹੋ ਰਹੇ ਆ। ਜਿਹੜੇ ਬੱਚਾ ਜਦੋਂ ਔਰਤ ਬੱਚੇ ਨੂੰ ਜਨਮ ਦਿੰਦੀ ਹੈ, ਕਈ ਵਾਰੀ ਬੱਚੇ ਦੀ ਮੌਤ ਹੋ ਚੁੱਕੀ ਹੁੰਦੀ ਆ ਉਸ ਵੇਲੇ ਜਾਂ ਹੋ ਜਾਂਦੀ ਆ, ਸਟਿਲ ਬਰਥ ਕਹਿੰਦੇ ਉਹਨੂੰ। ਇਸ ਵੇਲੇ ਅਮਰੀਕਾ ਦੇ ਵਿੱਚ ਉਹਦੀ ਗਿਣਤੀ ਜਿਹੜੇ ਅੰਕੜੇ ਦੱਸਦੇ ਬਹੁਤ ਵਧੀ ਆ। ਐਸੇ ਤਰ੍ਹਾਂ ਔਟਿਸਟਿਕ ਬੱਚੇ ਨੇ ਜਿਹੜੇ, ਉਹਨਾਂ ਦੀ ਗਿਣਤੀ ਬਹੁਤ ਵਧੀ ਆ। ਉਹਦੀ ਖੋਜਬੀਨ ਦੇ ਵਿੱਚ ਰਾਸ਼ਟਰਪਤੀ ਨੇ ਬਿਆਨ ਦਿੱਤਾ ਸੀ ਬਈ ਇਹ ਟਾਇਲਨੋਲ ਲੈਣ ਨਾਲ ਹੁੰਦਾ ਕਿ ਤੁਸੀਂ ਇਹਨੂੰ ਨਾ ਲਓ ਜਾਂ ਅਵੋਇਡ ਕਰੋ। ਜੇ ਕੋਈ ਔਰਤ ਪ੍ਰੈਗਨੈਂਟ ਆ ਤਾਂ ਉਸ ਵੇਲੇ ਜੇ ਉਹ ਇਹ ਦਵਾਈ ਲੈ ਲਵੇ ਬੁਖਾਰ ਦੀ, ਐਸੀਟਾਮੀਨੋਫਨ, ਜਿਹਨੂੰ ਪੈਰਾਸੀਟਾਮੋਲ ਵੀ ਕਹਿੰਦੇ ਆ, ਜਿਹੜੀ ਬ੍ਰਾਂਡ ਟਾਇਲਨੋਲ ਦੇ ਥੱਲੇ ਆ। ਉਹਦੇ ਤੋਂ ਬਾਅਦ ਹੁਣ ਵਿਵਾਦ ਪੈਦਾ ਹੋ ਗਿਆ। ਜਿਹੜੀ ਕੈਨਵਿਊ ਕੰਪਨੀ ਬਣਾਉਣ ਵਾਲੀ ਆ ਇਹ ਟਾਇਲਨੋਲ, ਤੇ ਹੋਰ ਅਮਰੀਕਾ ਦੇ ਬਹੁਤ ਸਾਰੇ ਸਾਇੰਟਿਸਟ ਆ, ਬਹੁਤ ਸਾਰੇ ਡਾਕਟਰ ਆ, ਉਹ ਸਾਰੇ ਇੱਕ ਪਾਸੇ ਇਕੱਠੇ ਹੋ ਗਏ। ਉਹ ਕਹਿੰਦੇ ਵੀ ਇਹ ਗੱਲ ਗਲਤ ਆ, ਸਾਨੂੰ ਇਹਦਾ ਵਿਗਿਆਨਿਕ ਆਧਾਰ ਦੱਸੋ, ਸਾਇੰਟੀਫਿਕ ਇਹਦਾ ਬੇਸ ਦੱਸੋ ਕੀ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਕਿ ਟਾਇਲਨੋਲ ਦੇ ਨਾਲ ਔਟਿਜ਼ਮ ਜਾਂ ਕੋਈ ਹੋਰ ਡਿਸਆਰਡਰ ਹੁੰਦੇ ਆ। ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਗਲਤ ਆ, ਰਾਸ਼ਟਰਪਤੀ ਨੂੰ ਗੱਲ ਕਹਿਣੀ ਨਹੀਂ ਸੀ ਚਾਹੀਦੀ। ਹੁਣ ਰਾਸ਼ਟਰਪਤੀ ਨੇ ਕਹੀ ਆ, ਉਹਦੇ ਤੋਂ ਬਾਅਦ ਜਿਹੜਾ ਇਹ ਲਾ ਸੂਟ ਆ, ਇੱਕ ਅਦਾਲਤ ਦੇ ਵਿੱਚ ਮਾਮਲਾ ਚਲੇ ਗਿਆ। ਟੈਕਸਸ ਦੇ ਅਟਾਰਨੀ ਜਨਰਲ ਪੈਕਸਟਨ ਨੇ ਇਹ ਮਾਮਲਾ ਅਦਾਲਤ ਦੇ ਵਿੱਚ ਲੈ ਗਏ ਵੀ ਇਸ ਕੰਪਨੀ ਨੇ ਸਾਨੂੰ ਮਿਸਲੀਡ ਕੀਤਾ। ਮਿਸਲੀਡ ਕੀ ਕੀਤਾ? ਉਹ ਕਹਿੰਦੇ ਇਹਨਾਂ ਨੂੰ ਲਿਖਣਾ ਚਾਹੀਦਾ ਸੀ ਦਵਾਈ ਦੇ ਉੱਤੇ ਕਿ ਜੇ ਤੁਸੀਂ ਗਰਭਵਤੀ ਔਰਤ ਇਸ ਦਵਾਈ ਨੂੰ ਲਊਗੀ ਤਾਂ ਉਹਦੇ ਨਾਲ ਬੱਚਾ ਔਟਿਸਟਿਕ ਹੋ ਸਕਦਾ। ਇਹ ਲਿਖਣਾ ਵੀ ਹੁੰਦਾ, ਪਰ ਜਿੱਦਾਂ ਕਿੰਨੀਆਂ ਵਾਰਨਿੰਗ ਹੁੰਦੀਆਂ ਕਿ ਜੇ ਤੁਸੀਂ ਆਹ ਦਵਾਈ ਖਾਂਦੇ, ਆਹ ਨਾ ਖਾਓ, ਜੇ ਆਹ ਕੀਤਾ ਵੀ, ਕਿਉਂਕਿ ਇਹਨਾਂ ਨੇ ਲਿਖਿਆ ਨਹੀਂ, ਇਸ ਕਰਕੇ ਇਹਨਾਂ ਨੇ ਧੋਖਾ ਕੀਤਾ ਅਮਰੀਕਾ ਦੇ ਨਾਲ। ਇੱਥੋਂ ਤੱਕ ਉਹਨਾਂ ਨੇ ਕਿਹਾ ਬੈਟਰੇ ਕੀਤਾ ਉਹ ਕਹਿੰਦੇ। ਔਰ ਦੂਜਾ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਨੇ ਲੋਕਾਂ ਦੀ ਸੇਫਟੀ ਨਾਲੋਂ ਆਪਣੇ ਮੁਨਾਫੇ ਨੂੰ ਪਹਿਲ ਦਿੱਤੀ।
ਜੇ ਇਹ ਲਿਖ ਦਿੰਦੇ, ਹੋ ਸਕਦਾ ਜਿਹੜੀ ਗਰਭਵਤੀ ਔਰਤ ਆ ਉਹ ਨਾ ਲੈਂਦੀ ਟਾਇਲਨੋਲ, ਨਾ ਲੈਂਦੀ ਤੇ ਇਹਨਾਂ ਦੀ ਸੇਲ ਘਟਦੀ, ਜਾਂ ਲੋਕਾਂ ਦੇ ਵਿੱਚ ਹੋ ਸਕਦਾ ਇਹ ਗੱਲ ਪੈਦਾ ਹੋ ਜਾਂਦੀ ਕਿ ਇਹਦੇ ਨਾਲ ਔਟਿਸਟਿਕ ਬੱਚੇ ਹੁੰਦੇ ਆ, ਕਿੰਨੀਆਂ ਗੱਲਾਂ ਉਹਦੇ ਨਾਲ ਨਿਕਲ ਆਉਂਦੀਆਂ। ਤੇ ਪਰ ਇਹਨਾਂ ਨੇ ਉਹ ਵਾਰਨਿੰਗ ਲਿਖੀ ਨਹੀਂ, ਕਿਉਂਕਿ ਇਹਨਾਂ ਨੂੰ ਡਰ ਸੀ ਵੀ ਇਹਨਾਂ ਦਾ ਨਾਮ ਬਦਨਾਮ ਹੋ ਸਕਦਾ, ਇਹਨਾਂ ਦੀ ਸੇਲ ਥੱਲੇ ਜਾ ਸਕਦੀ ਆ। ਇਹਨਾਂ ਨੇ ਉਹ ਬਿਨਾਂ ਲਿਖਿਓ ਦਵਾਈ ਵੇਚੀ ਜਾਂਦੇ ਆ ਅੱਜ ਤੱਕ। ਇਹ ਅਮਰੀਕਾ ਦੇ ਨਾਲ ਧੋਖਾ ਆ। ਇਸ ਮਾਮਲੇ 'ਚ ਉਹਨਾਂ ਨੇ ਇਹਨਾਂ ਦੋਹਾਂ, ਜਿਹੜੀ ਕੈਨਵਿਊ ਤੇ ਜੌਨਸਨ ਐਂਡ ਜੌਨਸਨ, ਦੋਹਾਂ ਕੰਪਨੀਆਂ ਦੇ ਉੱਤੇ ਕੇਸ ਕਰ ਦਿੱਤਾ ਕਿ ਤੁਸੀਂ ਇਹਦੇ ਬਾਰੇ ਦੱਸੋ। ਮੈਡੀਕਲ ਐਕਸਪਰਟ ਤੇ ਦੂਜੇ ਹਜੇ ਵੀ ਦੋ ਪਾਸੇ ਨੇ। ਉਹ ਕੁਛ ਕਹਿੰਦੇ ਵੀ ਨਹੀਂ, ਇਹ ਤਾਂ ਗੱਲ ਹੀ ਗਲਤ ਆ, ਹੁੰਦਾ ਹੀ ਨਹੀਂ। ਜਿਹੜੀ ਰਿਸਰਚ ਆ ਪਿਛਲੇ 20 ਸਾਲਾਂ ਦੇ ਵਿੱਚ। ਅੱਛਾ, ਹੁਣ ਉਹ ਇਹ ਕਹਿਣ ਲੱਗ ਪਏ, ਉਹਦੀ ਦਲੀਲ ਕੀ ਦਿੱਤੀ ਆ ਕਿ ਕਿਸੇ 20 ਸਾਲਾਂ ਦੇ ਵਿੱਚ ਕੋਈ ਰਿਸਰਚ ਨਹੀਂ ਹੋਈ ਜਿਹੜੀ ਇਹ ਕਹਿੰਦੀ ਹੋਵੇ ਕਿ ਜਿਹੜੀ ਐਸੀਟਾਮੀਨੋਫੇਨ ਆ, ਜਿਹੜੀ ਟਾਇਲਨੋਲ ਆ, ਇਹ ਲੈਣ ਦੇ ਨਾਲ ਬੱਚਿਆਂ ਦੇ ਦਿਮਾਗ ਦੇ ਉੱਤੇ ਅਸਰ ਪੈਂਦਾ। ਪਰ ਹੁਣ ਜੇ ਅਮਰੀਕਾ ਦੇ ਸਭ ਤੋਂ ਵੱਡੇ ਜਿਹੜੇ ਲੀਡਰ ਨੇ, ਰਾਸ਼ਟਰਪਤੀ ਨੇ, ਜੇ ਉਹ ਇਹ ਗੱਲ ਕਹਿ ਰਹੇ, ਉਹਨਾਂ ਕੋਲੇ ਕੋਈ ਆਧਾਰ ਤਾਂ ਹੋਊਗਾ ਹੀ। ਜੇ ਟੈਕਸਸ ਦੇ ਅਟਾਰਨੀ ਜਨਰਲ ਇਸ ਗੱਲ ਦੇ ਉੱਤੇ ਕੰਪਨੀ ਦੇ ਉੱਤੇ ਕੇਸ ਕਰ ਰਹੇ ਆ, ਕੋਈ ਤਾਂ ਉਹਨਾਂ ਦੇ ਕੋਲੇ ਆਧਾਰ ਹੋਊਗਾ ਹੀ। ਜੇ ਨਹੀਂ ਹੈਗਾ ਤਾਂ ਉਹ ਵੀ ਅਦਾਲਤ ਦੇ ਵਿੱਚ ਪਤਾ ਲੱਗ ਜਾਊਗਾ। ਜੇ ਹੈਗਾ ਆ ਤਾਂ ਫਿਰ ਜੇ ਇਸ ਪਾਸੇ ਨੂੰ ਇਹ ਤੁਰੇ ਆ ਕਿ ਅਸੀਂ ਅਮਰੀਕਾ ਨੂੰ ਸਿਹਤਮੰਦ ਬਣਾਉਣਾ, ਤੇ ਜਿਸ ਤਰੀਕੇ ਦੇ ਨਾਲ ਇਹ ਗੱਲਬਾਤ ਕਰ ਰਿਹਾ, ਹੋ ਸਕਦਾ ਇਹਨਾਂ ਦੀਆਂ ਗੱਲਾਂ ਸੱਚੀਆਂ ਹੋਣ। ਇਹ ਮਾਮਲਾ ਇੱਕ ਵਾਰੀ ਫੇਰ ਹੁਣ ਚਰਚਾ ਦੇ ਵਿੱਚ ਆਇਆ। ਅਗਲੀ ਗੱਲਬਾਤ, ਦੋ ਅਮਰੀਕਾ ਦੇ ਫੈਡਰਲ ਜੱਜ ਨੇ, ਇੱਕ ਹੈਨਰੀ ਟੀ ਵਿੰਗਟਸ, ਇਹ ਮਿਸੀਸਿਪੀ ਤੋਂ ਆ, ਤੇ ਦੂਜਾ ਜੁਲਨ ਜ਼ੇਵੀਅਰ ਨੀਲਜ਼ ਆ, ਇਹ ਨਿਊ ਜਰਸੀ ਤੋਂ ਆ। ਇਹਨਾਂ ਦੋਹਾਂ ਨੇ ਇੱਕ ਗੱਲ ਮੰਨੀ ਆ। ਮੰਨੀ ਕੀ ਆ ਕਿ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਹੁੰਦੀ ਸੀ ਕੋਰਟ ਦੇ ਡਾਕੂਮੈਂਟ ਲਿਖਣ ਦੇ ਲਈ। ਮਾਮਲਾ ਬਹੁਤ ਗੰਭੀਰ ਆ। ਅਦਾਲਤ ਦੇ ਵਿੱਚ ਜਦੋਂ ਹੁਣ ਜਿਹੜਾ ਜ਼ਮਾਨਾ ਅੱਜ ਦਾ ਆ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਆ। ਕੱਲ੍ਹ ਆਪਾਂ ਖਬਰ ਕੀਤੀ ਸੀ ਕਿ ਐਮਾਜ਼ਨ ਨੇ ਇੰਨੇ ਬੰਦੇ ਫਾਇਰ ਕਰ ਦਿੱਤੇ, ਕਿਉਂ ਲੇ ਆਫ ਕਰ ਦਿੱਤੀ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਵਾਲੇ ਪਾਸੇ ਹੋ ਜਾ ਰਹੇ ਆ। ਜਾਂ ਇੱਥੇ ਹਾਲੀਵੁੱਡ ਦੇ ਵਿੱਚ ਕਿੰਨੇ ਰਾਈਟਰ ਸਟ੍ਰਾਈਕ ਦੇ ਉੱਤੇ ਬੈਠੇ ਆ ਵੀ ਸਾਡੇ ਵਾਲਾ ਕੰਮ ਆਰਟੀਫਿਸ਼ੀਅਲ ਇੰਟੈਲੀਜੈਂਸ ਕਰੀ ਜਾ ਰਹੀ ਹੈ। ਇਹ ਬੜੀ ਖਤਰਨਾਕ ਚੀਜ਼ ਆ। ਹੁਣ ਸੌਖੇ ਰੂਪ ਦੇ ਵਿੱਚ ਜਿਹੜੀ ਦੋ ਤਿੰਨ ਇਹਦੀਆਂ ਉਹ ਆਉਂਦੀਆਂ ਨੇ, ਜਿਹੜੀਆਂ ਐਪਸ ਜਾਂ ਕਹਿ ਲਓ ਵੈਬਸਾਈਟ ਜਿਹੜੀਆਂ ਬਹੁਤ ਪਪੂਲਰ ਨੇ, ਉਹਨਾਂ ਦੀ ਲੋਕ ਇਸ ਵੇਲੇ ਵਰਤੋਂ ਬਹੁਤ ਜ਼ਿਆਦਾ ਕਰ ਰਹੇ ਆ। ਇੱਕ ਹੈਗੀ ਆ ਪਰਪਲੈਕਸਿਟੀ ਤੇ ਇੱਕ ਹੈਗੀ ਆ ਆਪਣੇ ਚੈਟ ਜੀਪੀਟੀ। ਜਿਹੜਾ ਇੱਕ ਲਾ ਕਲਰਕ ਜੱਜ ਵਿੰਗੈਟੋ ਦੇ ਆਫਿਸ ਦੇ ਵਿੱਚ ਉਹਨੇ ਪਰਪਲੈਕਸਿਟੀ ਵਰਤੀ ਆ ਆਪਣਾ ਡਰਾਫਟ ਕਰਨ ਦੇ ਲਈ ਰੂਲਿੰਗ, ਤੇ ਦੂਜੇ ਜਿਹੜਾ ਇੱਕ ਲਾ ਸਕੂਲ ਇੰਟਰਨ ਆ, ਉਹਨੇ ਜਿਹੜਾ ਹੈਗਾ ਆਪਣੀ ਇਹਦੇ ਵਿੱਚ ਚੈਟ ਜੀਪੀਟੀ ਵਰਤੀ ਆ। ਹੁਣ ਡਰਾਫਟ ਕਰਨ ਦੇ ਵਿੱਚ ਚੈਟ ਜੀਪੀਟੀ ਦਾ ਕੀ ਮਤਲਬ ਆ? ਕੰਪਿਊਟਰ ਦੇ ਵਿੱਚ ਤੁਸੀਂ ਜਦੋਂ ਕੁਝ ਲਿਖਣਾ ਆ, ਕੋਈ ਵੀ ਗੱਲ ਲਿਖਣੀ ਆ, ਤੇ ਉਹਨੂੰ ਉਹਦਾ ਇੱਕ ਵਿਧੀ ਵਿਧਾਨ ਹੁੰਦਾ ਲਿਖਣ ਦਾ। ਕੋਈ ਰੂਲਿੰਗ ਲਿਖਣੀ ਆ, ਕੋਈ ਫੈਸਲਾ ਆ ਜਾਂ ਕੋਈ 100 ਗੱਲ ਉੱਥੇ ਉਹ ਲਿਖੀ ਜਾਣੀ ਆ, ਔਰ ਲਿਖਣ ਵਾਲੇ ਬੰਦੇ ਨੂੰ ਘੱਟੋ ਘੱਟ ਅੰਗਰੇਜ਼ੀ, ਉਹਨੂੰ ਕੀ ਲਿਖਣਾ ਆ, ਕਿਹੜੇ ਨੁਕਤੇ ਉਹਦੇ ਵਿੱਚ ਆ, ਸਾਰੇ ਪਤਾ ਹੋਣੇ ਚਾਹੀਦੇ ਆ, ਤੇ ਫਿਰ ਉਹਨੂੰ ਉਹ ਬਣਾ ਕੇ ਲਿਖਦਾ। ਹੁਣ ਕੀ ਜ਼ਮਾਨਾ ਆ, ਮੰਨ ਲਓ ਤੁਸੀਂ ਕਿਸੇ ਨੂੰ ਈਮੇਲ ਲਿਖਣੀ ਆ, ਤੁਸੀਂ ਕਿਸੇ ਕੰਪਨੀ ਨੂੰ ਈਮੇਲ ਲਿਖਣੀ ਆ ਕਿ ਸਾਡੇ ਘਰ ਦਾ ਮੰਨ ਲਓ ਬਿਜਲੀ ਖਰਾਬ ਆ, ਤੇ ਤੁਸੀਂ ਉੱਥੇ ਸਿਰਫ ਆਪਣਾ ਐਡਰੈਸ ਲਿਖਣਾ ਆ ਕੰਪਿਊਟਰ ਦੇ ਉੱਤੇ ਜਾਂ ਫੋਨ ਦੇ ਉੱਤੇ ਜਾ ਕੇ, ਨਾਲ ਉਹਨੂੰ ਇੰਨਾ ਕੁ ਲਿਖ ਦੇਣਾ ਅੰਗਰੇਜ਼ੀ ਵਿੱਚ ਕਿ ਇਲੈਕਟ੍ਰੀਸਿਟੀ ਪ੍ਰੋਬਲਮ ਮਾਈ ਹਾਊਸ, ਤੇ ਉਹ ਇੰਨਾ ਕੁ ਲਿਖ ਕੇ ਤੇ ਥੱਲੇ ਤੁਸੀਂ ਇਹ ਲਿਖ ਦੇਣਾ ਕਿ ਰਾਈਟ ਈਮੇਲ, ਬਸ ਇੰਨਾ ਹੀ ਲਿਖਣਾ। ਉਹਦੇ ਤੋਂ ਬਾਅਦ ਹੁਣ ਉਹਨੇ ਤੁਹਾਡੇ ਕੋਲ ਪੂਰੇ ਦਾ ਪੂਰਾ ਟਾਈਪ ਕਰਕੇ ਇੱਕ ਐਡਾ ਚਿੱਠਾ ਦੇ ਦੇਣਾ। ਉਹਨੂੰ ਦੱਸ ਦਿਓ, ਮੈਨੂੰ 10 ਲਾਈਨਾਂ 'ਚ ਲਿਖ ਦੇ, ਮੈਨੂੰ ਇਹ 2 ਪੇਜਾਂ 'ਚ ਲਿਖ ਦੇ, ਜੋ ਮਰਜ਼ੀ ਕਹਿ ਦੇ, ਉਹਨੇ ਲਿਖ ਦੇਣਾ। ਉਹ ਤੁਸੀਂ ਲਿਖ ਕੇ ਈਮੇਲ ਕੰਪਨੀ ਨੂੰ ਕਰ ਦੇਣੀ ਹੈ ਤੇ ਉਹਨਾਂ ਦਾ ਜਵਾਬ ਆ ਜਾਣਾ। ਮਤਲਬ ਹੁਣ ਇਦਾਂ ਆ, ਤੁਹਾਨੂੰ ਪੂਰੀ ਅੰਗਰੇਜ਼ੀ ਤੇ ਪੂਰੀ ਲੈਂਗੁਏਜ ਜਾਂ ਪੂਰੀ ਗੱਲਬਾਤ ਉਹ ਆਉਣ ਦੀ ਲੋੜ ਨਹੀਂ ਆ। ਤੁਸੀਂ ਸਿਰਫ ਉਹਨੂੰ ਦੱਸਣਾ ਵੀ ਆਹ ਮੇਰਾ ਮਸਲਾ ਆਹ ਆ, ਇਹ ਹੱਲ ਕਰ ਦੇ। ਇਦਾਂ ਹੀ ਜਿਹੜੇ ਜੱਜ ਦੇ ਆਫਿਸ ਦੇ ਵਿੱਚ 100 ਕੰਮ ਇਦਾਂ ਦਾ ਆ, ਕੋਈ ਰੂਲਿੰਗ ਲਿਖਣੀ ਆ, ਉਹ ਲਿਖਣੀ ਤੁਹਾਨੂੰ ਆਪ ਚਾਹੀਦੀ ਸੀ ਕਿਉਂਕਿ ਬਹੁਤ ਸੰਜੀਦਾ ਕੰਮ ਆ, ਬੜੀ ਗੰਭੀਰਤਾ ਵਾਲਾ। ਉਹ ਕੰਪਿਊਟਰ ਨੂੰ ਕਹਿ ਦਿੰਦੇ ਵੀ ਆਹ ਮਸਲਾ ਆ ਜੀ ਜਾਂ ਆਹ ਗੱਲ ਆ, ਇਹਦੀ ਰੂਲਿੰਗ ਲਿਖ ਦੇ, ਉਹ ਰੂਲਿੰਗ ਲਿਖ ਦਿੰਦੇ ਆ। ਤੇ ਉਹ ਹੁਣ ਫੜੇ ਗਏ ਵੀ ਦੋ ਜਣਿਆਂ ਨੇ, ਔਰ ਜੱਜਸ ਨੇ ਇਹ ਐਡਮਿਟ ਕੀਤਾ ਕਿ ਹਾਂਜੀ, ਸਾਡੇ ਆਫਿਸ ਦੇ ਵਿੱਚ ਇਹਦੀ ਵਰਤੋਂ ਹੋ ਰਹੀ ਸੀ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਟਪਲਾ ਆ, ਜਿਹੜਾ ਕਿ ਜਦੋਂ ਜਿਹੜਾ ਡਿਫੈਂਡੈਂਟ ਦੇ ਲਈ ਜਿਹੜਾ ਵਕੀਲ ਸੀਗਾ ਨਾ, ਉਹਨੇ ਨੋਟਿਸ ਕੀਤੀਆਂ ਗਲਤੀਆਂ ਤੇ ਉਹਨੇ ਮੁੜ ਕੇ ਜੱਜ ਨੂੰ ਕਿਹਾ ਕਿ ਤੁਸੀਂ ਜੋ ਕੁਝ ਲਿਖ ਕੇ ਭੇਜ ਰਹੇ ਹੋ ਇਹਦੇ ਵਿੱਚ ਗਲਤੀਆਂ ਆ, ਤੇ ਡਾਕੂਮੈਂਟਸ ਉਹਨਾਂ ਨੇ ਫਿਰ ਇੱਕਦਮ ਹੀ ਵਿਦਡਰਾ ਕਰ ਲਿਆ ਕੋਰਟ ਦੀ ਰੈਕਡ ਦੇ ਉੱਤੋਂ। ਇੱਕ ਲਾ ਕਲਰਕ ਸੀਗਾ ਜਿਹੜਾ ਉੱਥੇ, ਉਹਨੇ ਇਹ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਇੱਕ ਨੇ ਜਿਹੜੀ ਆਪਣੇ ਪਰਪਲੈਕਸਿਟੀ ਵਰਤੀ ਤੇ ਦੂਜੇ ਨੇ ਚੈਟ ਜੀਪੀਟੀ ਵਰਤੀ। ਇਹਦੀ ਵਰਤੋਂ ਹੁਣ ਕਿਸੇ ਬੱਚੇ ਨੇ ਸਕੂਲ ਦੇ ਵਿੱਚੋਂ ਕੋਈ ਕੰਮ ਕਰਨਾ, ਕਾਲਜ ਯੂਨੀਵਰਸਿਟੀ ਦੇ ਵਿੱਚ ਕੰਮ ਕਰਨਾ, ਉਹਦਾ ਪ੍ਰੋਫੈਸਰ ਉਹਨੂੰ ਪਹਿਲਾਂ ਕਹਿ ਦਿੰਦਾ ਕਿ ਉਹ ਤੋਂ ਨਾ ਲਿਖਾਈਂ ਕੰਪਿਊਟਰ ਤੋਂ, ਵੀ don't use artificial intelligence, ਆਪ ਲਿਖ ਕੇ ਭੇਜੋ। ਲੋਕਾਂ ਨੂੰ ਆਪ ਲਿਖਣ ਦੀ ਆਦਤ ਨਹੀਂ ਆ ਤੇ ਮਾਮਲਾ ਹੁਣ ਜੱਜਾਂ ਦੇ ਦਫ਼ਤਰਾਂ ਤੱਕ ਪਹੁੰਚ ਚੁੱਕਿਆ ਵੀ ਉਹ ਵੀ ਸਾਰਾ ਕੁਝ ਕੰਪਿਊਟਰ ਤੋਂ ਲਿਖਾ ਰਹੇ ਆ। ਅਗਲੀ ਗੱਲਬਾਤ ਕੈਲੀਫੋਰਨੀਆ ਦਾ ਸ਼ਹਿਰ ਫਰੈਜ਼ਨੋ ਆ, ਫਰੈਜ਼ਨੋ ਕਾਉਂਟੀ ਆ, ਉਹ ਬਹੁਤ ਮਸ਼ਹੂਰ, ਉੱਥੇ ਪੰਜਾਬੀਆਂ ਦੀ ਵਸੋਂ ਵੀ ਬਹੁਤ ਆ। ਫਰੈਜ਼ਨੋ ਕਾਉਂਟੀ ਦੀ ਇੱਕ ਖਬਰ ਆ ਕਿ ਜਿਹੜਾ I-5 interstate 5 ਹੈਗਾ ਆ, ਉਹਦੇ ਉੱਤੇ ਇੱਕ ਬਹੁਤ ਵੱਡੀ ਇਲੀਗਲ ਡੰਪਿੰਗ ਮਿਲੀ ਆ, ਇਲੀਗਲ ਡੰਪਿੰਗ ਸਾਈਟ ਮਿਲੀ ਆ। ਅਸਲ ਦੇ ਵਿੱਚ ਇੱਕ ਥਾਂ ਮਿਲੀ ਆ ਜਿੱਥੇ ਬਹੁਤ ਸਾਰੇ ਮਰੇ ਪਸ਼ੂ ਸਿੱਟੇ ਪਏ ਆ। ਇਲੀਗਲ ਡੰਪਿੰਗ ਆਮ ਤੌਰ ਦੇ ਉੱਤੇ ਲੋਕ ਸਮਾਨ ਦੀ ਕਰਦੇ ਆ ਵੀ ਜਿੱਦਾਂ ਮੈਟਰਸ ਆ ਤੁਹਾਡੇ ਕੋਲ, ਕੋਈ ਘਰ 'ਚ ਵਾਧੂ ਸਮਾਨ ਪਿਆ ਤੇ ਕਈ ਵਾਰੀ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਸਿਟੀ ਦੇ ਵਿੱਚ ਕਿੱਥੇ ਦੇਣਾ ਜਾਂ ਉਹਦੇ ਦੇਣ ਦੇ ਪੈਸੇ ਲੱਗਦੇ ਆ, ਤੇ ਲੋਕ ਆਮ ਤੇ ਚੋਰੀ ਛਿਪੇ ਰਾਤ ਬਰਾਤ ਤੇ ਜਾ ਕੇ ਇੱਧਰ ਉੱਧਰ ਗੱਦੇ ਗੁੱਦੇ ਆਪਣੇ ਕਿਤੇ ਆਸੇ-ਪਾਸੇ ਸਿੱਟੇ ਆਉਂਦੇ। ਇਹ ਘਟਨਾਵਾਂ ਆਮ ਵਾਪਰਦੀਆਂ ਆ, ਪਰ ਆ ਜਿਹੜਾ ਐਨੀਮਲ ਡੰਪਿੰਗ ਦਾ ਮਾਮਲਾ ਇਹ ਬਹੁਤ ਘੱਟ ਵਾਪਰਦਾ।
ਉੱਥੇ ਦੇਖਿਆ ਇਹ ਗਿਆ ਆ ਕਿ ਜਿਹੜਾ ਮਰੇ ਹੋਏ ਜਾਨਵਰ ਮਤਲਬ ਧੜਾਂ ਦੇ ਧੜ ਉੱਥੇ ਸਿੱਟੇ ਪਏ ਆ। ਕੁਛ ਮਤਲਬ ਉਹ ਇਦਾਂ ਆ ਵੀ ਜਿੱਦਾਂ ਕਿਸੇ ਨੇ ਉਹ ਥਾਂ ਹੀ ਬਣਾ ਲਈ ਇਸ ਗੱਲ ਲਈ ਵੀ ਇੱਥੇ ਗਲੇ ਸੜੀ ਜਾਣ। ਹੁਣ ਤੁਸੀਂ ਸੋਚ ਕੇ ਦੇਖੋ ਵੀ ਜੇ ਇੰਨੇ ਜਾਨਵਰ ਕੋਈ ਥਾਂ ਦੇ ਉੱਤੇ ਸਿੱਟ ਦਿੱਤੇ ਤੇ ਮਤਲਬ ਕਈ ਸੈਂਕੜੇ ਡੈਡ ਐਨੀਮਲ, ਜਿਹਦੇ ਵਿੱਚ ਭੇਡਾਂ ਵੀ ਆ, ਜਿਹਦੇ 'ਚ ਆਪਣੇ ਆਹ ਗਾਵਾਂ ਵੀ ਆ, ਜਿਹਦੇ ਵਿੱਚ ਬੱਕਰੀਆਂ ਵੀ ਆ, ਉਹਨਾਂ ਸਾਰੀਆਂ ਨੂੰ ਮਿਕਸ ਕਰਕੇ ਤੇ ਇੱਕ ਪੂਰੀ ਦੀ ਪੂਰੀ ਕਹਿ ਲਓ ਕਿ ਉੱਤੇ ਥੋੜ੍ਹਾ ਜਿਹਾ ਕੂੜਾ ਕਾੜਾ ਸਿੱਟ ਕੇ ਤੇ ਉਹਨਾਂ ਨੂੰ ਇੱਕ ਥਾਂ ਦੇ ਉੱਤੇ ਸਿੱਟ ਦਿੱਤਾ। ਹੁਣ ਜਦੋਂ ਉਹ ਸਾਈਟ ਦੇ ਉੱਤੇ ਜਾ ਕੇ ਦੇਖਿਆ, ਕੁਛ ਜਿਹੜੇ ਜਾਨਵਰ ਉਹ ਇਦਾਂ ਲੱਗਦਾ ਸੀ ਵੀ ਉਹਨਾਂ ਨੂੰ ਹੁਣੇ ਡੰਪ ਕੀਤਾ, ਕਿਉਂਕਿ ਜਿਹਨਾਂ ਦਾ ਮਾਸ, ਹੱਡੀਆਂ ਸਾਰਾ ਕੁਝ ਠੀਕ ਠਾਕ ਆ। ਦੂਜੇ ਕਿਉਂਕਿ ਪੂਰੀ ਤਰ੍ਹਾਂ ਉਹ ਮਤਲਬ ਕੰਗਾਲ ਹੀ ਬਚੇ ਆ, ਉੱਥੇ ਸਾਰੇ ਤਬਾਹ ਹੋ ਗਏ, ਤਾਂ ਮਤਲਬ ਉਹਨਾਂ ਨੂੰ ਕਾਫੀ ਸਮਾਂ ਪਹਿਲਾਂ ਸਿੱਟਿਆ ਗਿਆ। ਇਹ ਤੋਂ ਗੱਲ ਕਿਹੜੀ ਪਤਾ ਲੱਗਦੀ ਆ ਕਿ ਅਸਲ ਦੇ ਵਿੱਚ ਉਹ ਪੱਕੀ ਥਾਂ ਬਣਾ ਲਈ ਸੀ ਲੋਕਾਂ ਨੇ ਸਿੱਟਣ ਦੀ। ਹੁਣ ਇੱਕ ਲੋਕਲ ਉੱਥੇ ਟੀਵੀ ਸਟੇਸ਼ਨ ਆ, ਉਹਨਾਂ ਨੇ ਇਹ ਸਾਈਟ ਲੱਭ ਕੇ ਤੇ ਫਰੈਜ਼ਨੋ ਕਾਉਂਟੀ ਸ਼ੈਰਿਫ ਆਫਿਸ ਨੂੰ ਰਿਪੋਰਟ ਕੀਤੀ। ਜਿਹੜੇ ਐਕਸਪਰਟ ਆ, ਕੁਛ ਇਸ ਕੰਮ ਦੇ ਮਾਹਰ ਆ, ਉਹ ਕਹਿੰਦੇ ਬਹੁਤ ਖਤਰਨਾਕ ਚੀਜ਼ ਆ ਇਹ, ਵੀ ਜਿੰਨਾ ਜਿਸ ਤਰੀਕੇ ਦੇ ਨਾਲ ਇੱਥੇ ਸਿੱਟਿਆ ਗਿਆ, ਜਿੱਦਾਂ ਉੱਥੋਂ ਉਹ ਡਿਸਪੋਜ਼ ਉਹਨੂੰ ਕੀਤਾ ਜਾ ਰਿਹਾ ਡੈਡ ਐਨੀਮਲਸ ਨੂੰ, ਬਿਮਾਰੀ ਫੈਲ ਸਕਦੀ ਹੈ। ਹੁਣ ਆਮ ਤੌਰ ਦੇ ਉੱਤੇ ਹੁੰਦਾ ਇਹ ਆ ਕਿ ਇਹਨਾਂ ਨੂੰ ਡੰਪ ਕਰ ਦਿੱਤਾ, ਕੁਛ ਤੇ ਇੱਕ ਦਿਨ ਪਹਿਲਾਂ ਹੀ ਡੰਪ ਕੀਤੀਆਂ ਲੱਗਦੀਆਂ ਤੇ ਦੂਜਿਆਂ ਨੂੰ ਇਦਾਂ ਲੱਗਦਾ ਜਿੱਦਾਂ ਕਈ ਮਹੀਨੇ ਹੋ ਗਏ ਹੁੰਦੇ ਇੱਥੇ ਸਿੱਟੇ ਨੂੰ। ਸੋ ਕੁਦਰਤੀ ਇਹ ਆ ਕਿ ਉੱਥੇ ਬਚਾਅ ਹੋ ਗਿਆ, ਕੋਈ ਹੈਲਥ ਰਿਸਕ ਵੱਡਾ ਨਹੀਂ ਹੋਇਆ। ਸੋ ਹੁਣ ਜਿਹੜਾ ਇਹ ਹੈਜ਼ਰਡਸ ਮਟੀਰੀਅਲ ਆ, ਉੱਥੋਂ ਟੀਮ ਉੱਥੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਲੀਨ ਕਰੂਗੀ ਜਾਂ ਉਹ ਜਿਹੜਾ ਹੈਗਾ ਆ ਉਹਨੂੰ ਜੋ ਕੁਛ ਉੱਥੇ ਸਾਰਾ ਕੁਛ ਪਿਆ ਉਹਨੂੰ ਬਰਨ ਕਰਨਗੇ। ਜਿਹੜਾ California Department of Fish and Wildlife ਆ, ਉਹਨਾਂ ਨੇ ਕਿਹਾ ਕਿ ਜਿਹੜੇ ਡੈਡ ਐਨੀਮਲਸ ਨੇ ਇਹਨਾਂ ਨੂੰ ਹਰ ਹਾਲਤ ਦੇ ਵਿੱਚ ਜਾਂ ਤਾਂ ਤੁਹਾਨੂੰ ਸਾੜਨਾ ਪੈਂਦਾ ਆ ਤੇ ਜਾਂ ਤੁਹਾਨੂੰ ਧਰਤੀ 'ਚ ਦੱਬਣਾ ਪੈਂਦਾ, ਉਹ ਵੀ ਘੱਟੋ ਘੱਟ 4 ਫੁੱਟ ਡੂੰਘੇ, ਤਾਂ ਜਾ ਕੇ ਇਹ ਹੁੰਦਾ ਆ। ਸੋ ਹੁਣ ਇਸ ਇਨਵੈਸਟੀਗੇਸ਼ਨ ਦੇ ਵਿੱਚੋਂ ਇਹ ਵੀ ਪਤਾ ਲੱਗੂਗਾ ਵੀ ਇਹ ਕਿਹਨੇ ਕੀਤਾ, ਕਿੱਦਾਂ ਕੀਤਾ ਆ। ਪਿਛਲੇ ਸਾਲ ਮਈ ਮਹੀਨੇ ਦੇ ਵਿੱਚ ਇੱਕ ਲੈਟਨ ਫ੍ਰਿਜ਼ਨੋ ਕਾਉਂਟੀ ਦੇ ਵਿੱਚ ਆ, ਉੱਥੇ ਵੀ ਇਦਾਂ ਹੀ ਹੋਇਆ ਸੀ। 300 ਦੇ ਕਰੀਬ ਜਿਹੜੇ ਐਨੀਮਲ ਤੇ ਕਈ ਸੈਂਕੜੇ ਜਿਹੜੇ ਉੱਥੇ ਸੀਗੇ, ਹੋਰ ਜਿਹੜੀਆਂ ਚੀਜ਼ਾਂ ਸੀਗੀਆਂ ਉੱਥੇ ਰਿਪੋਰਟ ਕੀਤੀਆਂ ਗਈਆਂ ਸੀ। ਇੱਕ ਉਸ ਵੇਲੇ ਵੀ ਇਹ ਖਬਰ ਆਈ ਸੀਗੀ, ਉੱਥੋਂ ਇੱਕ 41 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਇਦਾਂ ਦਾ ਹੀ ਇੱਕ ਇਨਸੀਡੈਂਟ ਜਿਹੜਾ ਆ, ਇੱਕ ਐਨੀਮਲ ਵੈਲਫੇਅਰ ਗਰੁੱਪ ਆ ਉੱਥੇ ਕਾਉਂਟੀ ਦੇ ਵਿੱਚ, ਉਹਨਾਂ ਨੇ ਇਹ ਕੀਤਾ ਸੀ ਤੇ California Department of Fish and Wildlife ਨੇ ਜਿਹੜੇ ਇਹ ਕਈ ਤਰ੍ਹਾਂ ਦੀਆਂ ਪਹਿਲਾਂ ਵੀ ਰਿਪੋਰਟਾਂ ਜਿਹੜੀਆਂ ਸਾਹਮਣੇ ਲਿਆਂਦੀਆਂ, ਪਰ ਇਹ ਬਹੁਤ ਮਾੜੀ ਗੱਲ ਆ ਤੇ ਬਹੁਤ ਵੱਡਾ ਸੰਕਟ ਆ। ਅਗਲੀ ਗੱਲਬਾਤ ਸਰਕਾਰ ਦੇ ਸ਼ਟਡਾਊਨ ਦੀ। ਸ਼ਟਡਾਊਨ ਲਗਾਤਾਰ ਜਾਰੀ ਹੈ, ਆਪਾਂ ਲਗਭਗ ਰੋਜ਼ ਗੱਲ ਕਰਦੇ ਹਾਂ। ਇਹਦਾ ਅਸਰ ਪੈ ਰਿਹਾ ਲੋਕਾਂ ਦੇ ਉੱਤੇ ਤੇ ਖਾਸ ਤੌਰ ਦੇ ਉੱਤੇ ਇੱਥੇ ਸਿਆਟਲ ਦੇ ਵਿੱਚ ਜਿਹੜਾ ਟਕੋਮਾ ਸੀਟੈਕ ਏਅਰਪੋਰਟ ਆ, ਇੱਥੇ ਜਿਹੜੇ ਯੂਨੀਅਨ ਵਾਲੇ ਨੇ ਉਹ ਸਟ੍ਰਾਈਕ ਦੇ ਉੱਤੇ ਆ ਕੇ ਤੇ ਮਤਲਬ ਸਟ੍ਰਾਈਕ ਦੇ ਉੱਤੇ ਕਿ ਉਹ ਬਾਹਰ ਆ ਕੇ ਲੋਕਾਂ ਨੂੰ ਵੰਡ ਰਹੇ ਆ, ਪੈਂਫਲੇਟ ਪੇਪਰ ਜੇ ਵੰਡ ਰਹੇ ਤੇ ਦੱਸ ਰਹੇ ਆ ਕਿ ਭਾਈ ਜਿਹੜੀ ਸਰਕਾਰ ਇਹ ਬੰਦ ਆ, ਇਹਦਾ ਅਸਰ ਤੁਹਾਡੇ ਉੱਤੇ ਕਿੱਦਾਂ ਪੈ ਰਿਹਾ ਹੈ। ਜਿਹੜੀ America Federation of Government Employees ਆ, ਜਿਹੜੀ AFGE ਆ, ਇੱਕ ਯੂਨੀਅਨ ਆ ਜਿਹਦੇ ਵਿੱਚ 8 ਲੱਖ ਦੇ ਕਰੀਬ ਫੈਡਰਲ ਵਰਕਰ ਆ। ਉਹ ਲਾਅ ਮੇਕਰਸ ਨੂੰ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਸ਼ਟਡਾਊਨ ਨੂੰ ਟੈਂਪਰੇਰੀ ਮਤਲਬ ਓਪਨ ਕਰ ਦਿਓ, ਖੋਲ੍ਹ ਦਿਓ। ਮੇਨ ਰੀਜ਼ਨ ਕੀ ਆ? ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਨੇ ਉਹਨਾਂ ਦੇ ਪੇ ਚੈੱਕ ਨਹੀਂ ਮਿਲ ਰਹੇ। ਸਟਿਲ ਉਹ ਕੰਮ ਕਰ ਰਹੇ ਆ, ਕੰਮ ਵੀ ਕਰ ਰਹੇ ਆ ਤੇ ਕੰਮ ਵੀ ਲੰਬੇ ਘੰਟਿਆਂ ਦੇ ਲਈ ਕੰਮ ਕਰ ਰਹੇ ਆ, ਤੇ ਤਾਂ ਕਿ ਜਿਹੜੀਆਂ ਫਲਾਈਟਾਂ ਉਹ ਸੇਫ ਜਾ ਸਕਣ। ਹੁਣ ਇੱਕ ਤਾਂ ਤਨਖਾਹ ਨਹੀਂ ਮਿਲਦੀ, ਜਦੋਂ ਇੱਧਰੋਂ ਤਨਖਾਹ ਹੀ ਨਹੀਂ ਮਿਲ ਰਹੀ ਫਿਰ ਕੀ ਬੰਦਾ ਜਾਂ ਊਬਰ ਚਲਾਊਗਾ ਜਾਂ ਕੁਝ ਹੋਰ ਕਰੂਗਾ ਜਾਂ ਆਸੇ-ਪਾਸੇ ਕੋਈ ਕੰਮ ਤੋਂ ਬਾਅਦ ਦੂਜਾ ਕੰਮ ਕਰੂਗਾ। ਇੱਕ ਤਾਂ ਉਹ ਕੰਮ ਕਰ ਰਹੇ ਆ। ਤੁਹਾਡੇ ਕੋਲ ਇੱਕ ਆਪਸ਼ਨ ਹੁੰਦੀ, ਤੁਸੀਂ ਸਿਕ ਲੀਵ ਕਾਲ ਕਰ ਸਕਦੇ ਆ ਵੀ ਮੈਂ ਵੀ ਬਿਮਾਰ ਆ ਜੀ, ਮੈਂ ਨਹੀਂ ਆ ਸਕਦਾ, ਫਿਰ ਤੁਹਾਨੂੰ ਕਿਸੇ ਨੇ ਕੀ ਕਹਿਣਾ। ਉਹ ਹੁਣ ਜਿਹੜੇ ਇਹ ਸਾਰੇ ਹੈਗੇ ਆ ਆਪਰੇਟਰ, ਇਹ ਸਿਕ ਲੀਵ ਆਪਰੇਟਰ ਜਿਨ੍ਹਾਂ ਨੇ ਜਹਾਜ਼ਾਂ ਨੂੰ ਚਲਾਉਣਾ ਹੁੰਦਾ, ਚਲਾਉਣਾ ਨਹੀਂ ਹੁੰਦਾ, ਦੱਸਣਾ ਹੁੰਦਾ ਵੀ ਆ ਇੱਧਰ ਆ ਜਾਵੇ, ਆ ਇੱਧਰ ਆ ਜਾਵੇ, ਆ ਲੈਂਡ ਕਰ ਜਾਵੇ, ਆ ਟੇਕ ਆਫ, ਉਹ ਸਾਰਾ ਕੁਝ ਜਿਹੜਾ ਕੰਮ ਕਰਦੇ ਆ ਜਿਨ੍ਹਾਂ ਨੇ ਆਪਰੇਟ ਕਰਨਾ ਹੁੰਦਾ ਉੱਥੇ। ਅਮਰੀਕਾ 'ਚ ਜਿਹੜੇ ਕਈ ਐਕਸੀਡੈਂਟ ਇਹਨਾਂ ਦੀ ਅਣਹੋਂਦ ਕਰਕੇ ਹੋ ਗਏ ਵੀ ਇਹਨਾਂ ਦੀ ਗਿਣਤੀ ਘੱਟ ਆ। ਸੋ ਇੱਕ ਤਾਂ ਇਹ ਪਹਿਲਾਂ ਹੀ ਘੱਟ ਆ, ਦੂਜਾ ਜਿਹੜੇ ਹੈਗੇ ਆ ਕਿਉਂਕਿ ਪੇ ਤਾਂ ਮਿਲਦੀ ਨਹੀਂ, ਉਹ ਛੁੱਟੀ ਮਾਰ ਗਏ, ਸਿਕ ਲੀਵ ਤੇ ਚਲੇ ਗਏ। ਹੁਣ ਜਹਾਜ਼ ਥੋੜ੍ਹਾ ਉੜਨੋਂ ਰੁਕ ਜਾਣੇ ਆ। ਉਹ ਸਾਰਾ ਬੋਝ ਇਹਨਾਂ ਦੇ ਉੱਤੇ ਮੈਂਡੇਟਰੀ ਓਵਰਟਾਈਮ ਹੋ ਗਿਆ ਵੀ ਹੁਣ ਜਿਹੜੀ ਸਰਕਾਰ ਜਾਂ ਜਿਹੜੀ ਇਹ ਹੈਗੀ ਆ ਇਹਨਾਂ ਦੀ EMPLOYER ਆ ਜਿਹੜਾ, ਉਹਨੇ ਕਿਹਾ ਕਿ ਤੁਹਾਨੂੰ ਓਵਰਟਾਈਮ ਕਰਨਾ ਹੀ ਪੈਣਾ। ਹੁਣ ਇਹ 6 ਦਿਨ ਕੰਮ ਕਰ ਰਹੇ ਆ, 10 ਘੰਟੇ ਕੰਮ ਕਰ ਰਹੇ ਆ, ਬਿਨਾਂ ਤਨਖਾਹ ਤੋਂ ਕਰ ਰਹੇ ਆ। ਬਿਨਾਂ ਤਨਖਾਹ ਦਾ ਮਤਲਬ ਇਹਨਾਂ ਨੂੰ ਹੋਰ ਪਾਸੇ ਜਾ ਕੇ ਕੋਈ ਨਾ ਕੋਈ ਕੰਮਕਾਰ ਕਰਨਾ ਪੈ ਰਿਹਾ ਆ। ਤੇ ਜਿਹੜਾ ਸੀਟੈਕ ਆ ਇਹਦੇ ਉੱਤੇ ਤੇ 20 ਹੋਰ ਏਅਰਪੋਰਟਾਂ ਦੇ ਉੱਤੇ ਯੂਨੀਅਨ ਮੈਂਬਰ ਜਿਹੜੇ ਪ੍ਰੋਟੈਸਟ ਕਰ ਰਹੇ ਆ, ਹੱਥਾਂ ਦੇ ਵਿੱਚ ਇਹਨਾਂ ਦੇ ਫਲਾਇਰ ਆ ਤੇ ਸਿਚੁਏਸ਼ਨ ਲੋਕਾਂ ਨੂੰ ਦੱਸ ਰਹੇ ਆ। ਕੰਟਰੋਲਰ ਕਿਉਂਕਿ ਇਹਨਾਂ ਨੂੰ ਜ਼ਬਰਦਸਤੀ ਓਵਰਟਾਈਮ ਕਰਾਇਆ ਜਾ ਰਿਹਾ ਹੈ, ਸ਼ਾਰਟੇਜ ਦੀ ਪ੍ਰੋਬਲਮ ਪਹਿਲਾਂ ਹੀ ਚੱਲ ਰਹੀ ਆ। ਸੋ ਇੱਕ ਤਾਂ ਸਟ੍ਰੈਸ ਹੈ ਇਹਨਾਂ ਦੇ ਉੱਤੇ, ਉਹ ਦੂਜਾ ਸਿਹਤ ਦੀਆਂ ਪ੍ਰੋਬਲਮਸ ਆ ਵੀ ਰਹੀਆਂ, ਤੀਜਾ ਇਹ ਕਾਲ ਵੀ ਕਰ ਰਹੇ ਆ। ਤੇ ਜਿਹੜੇ ਜਿੰਨੇ ਇਹਨਾਂ ਦੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਪ੍ਰੋਜੈਕਟ ਆ ਉਹ ਸਾਰੇ ਦੇ ਸਾਰੇ ਰੁਕੇ ਪਏ ਆ। ਤੇ ਇਹ ਕੁਛ ਨਾ ਕੁਛ ਹੁਣ ਕਰ ਵੀ ਰਹੇ ਆ ਤੇ ਲੋਕਾਂ ਨੂੰ ਨਾਲ ਦੱਸ ਵੀ ਰਹੇ ਆ ਕਿ ਆਹ ਸਮੱਸਿਆ ਦੇ ਕਾਰਨ ਆਹ ਆ ਤੇ ਤੁਸੀਂ ਜੇ ਸਰਕਾਰ ਨੂੰ ਕਹੋਗੇ ਤਾਂ ਕੋਈ ਹੱਲ ਹੋ ਸਕਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।